The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਜਿਹੜੀਆਂ ਭੈਣਾਂ ਸੇਵਾ ਕਰਦੀਆਂ ਨੇ, ਸਿਮਰਨ ਕਰਦੀਆਂ ਨੇ, ਉਹ ਜ਼ਰੂਰ ਧਿਆਨ ਦੇਣ। ਸਾਧ ਸੰਗਤ, ਕਿਵੇਂ ਖੁੱਲ੍ਹਦੇ ਨੇ ਕਿਸਮਤ ਦੇ ਦਰਵਾਜ਼ੇ ਤੇ ਬਣ ਜਾਂਦੀਆਂ ਨੇ ਅਰਬਾਂਪਤੀ। ਕੀ ਪਰਮਾਤਮਾ ਵਾਕਈ ਹੀ ਇੰਜ ਖੁਸ਼ ਹੁੰਦਾ ਹੈ? ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਬੜੀਆਂ ਭੈਣਾਂ ਸੇਵਾ ਕਰਦੀਆਂ, ਸਿਮਰਨ ਕਰਦੀਆਂ ਨੇ, ਬੜੀ ਚੰਗੀ ਗੱਲ ਹੈ, ਪਰ ਸਾਧ ਸੰਗਤ ਪਰਮਾਤਮਾ ਨੇ ਵੀ ਉਹਨਾਂ ਦੀ ਕਿਸਮਤਾਂ ਦੇ ਦਰਵਾਜ਼ੇ ਇੰਜ ਖੋਲ੍ਹ ਦਿੱਤੇ ਨੇ। ਸਾਧ ਸੰਗਤ, ਕਦੇ ਵੀ ਕੁਝ ਲੁਕੋ ਕੇ ਨਹੀਂ ਰੱਖਿਆ, ਅਨਲਿਮਟਿਡ ਸਭ ਕੁਝ ਦਿੱਤਾ ਤੇ ਹਰ ਇੱਕ ਸੁੱਖ ਸਹੂਲਤ, ਜ਼ਿੰਦਗੀ ਦਾ ਐਸ਼ੋ ਆਰਾਮ ਜਿਹੜਾ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਤਿਗੁਰ ਨੇ ਭਰ ਦਿੱਤਾ ਹੈ। ਉਹ ਕਾਰਨ ਕੀ? ਕਿਉਂਕਿ ਪਰਮਾਤਮਾ ਦੇ ਨੇੜੇ ਹੋਣ ਲਈ ਸਿਮਰਨ ਕਰਨਾ ਪੈਂਦਾ, ਸੇਵਾ ਕਰਨੀ ਪੈਂਦੀ ਹੈ, ਸਹਾਰਾ ਲੈਣਾ ਪੈਂਦਾ, ਉਹਦੀ ਓਟ ਤੱਕਣੀ ਪੈਂਦੀ ਹੈ ਤੇ ਉਹਨਾਂ ਨੇ ਉਹ ਬਖੂਬੀ ਕੀਤਾ। ਉਸ ਟੈਸਟ ਦੇ ਵਿੱਚ ਉਹ ਪਾਸ ਹੋਈਆਂ। ਸਾਡੇ ਵੀਰ ਵੀ ਕਈ ਸੇਵਾ ਸਿਮਰਨ ਕਰਦੇ ਨੇ, ਪਰ ਸਤਿਗੁਰ ਨੇ ਹਰ ਇੱਕ ਚੀਜ਼ ਦਿੱਤੀ, ਫਿਰ ਲੁਕੋ ਕੇ ਕੁਝ ਨਹੀਂ ਰੱਖਿਆ ਨਾ। ਸਾਧ ਸੰਗਤ, ਸਤਿਗੁਰ ਨੇ ਉਹਨਾਂ ਤੋਂ ਸੇਵਾ ਲਈ ਜਿਨ੍ਹਾਂ ਨੇ ਆਪਣਾ ਮਨ ਬਣਾਇਆ ਵੀ ਮੈਂ ਸੇਵਾ ਕਰਨੀ ਹੈ, ਤਾਂ ਸਤਿਗੁਰ ਨੇ ਉਹਨਾਂ ਨੂੰ ਅਵਸਰ ਦਿੱਤਾ ਵੀ ਹਾਂ ਭਾਈ ਸੇਵਾ ਕਰ। ਜਿਨ੍ਹਾਂ ਨੇ ਨਾਮ ਜਪਿਆ, ਕਹਿਣ ਤੋਂ ਭਾਵ ਵੀ ਬੰਦਗੀ ਕੀਤੀ, ਸਿਮਰਨ ਕੀਤਾ, ਆਪਣੇ ਮਨ ਨੂੰ ਸਾਧਿਆ ਵੀ ਸਤਿਗੁਰੂ ਕਿਰਪਾ ਕਰਿਓ, ਮੈਂ ਇਹ ਕਾਰਜ ਕਰਨਾ ਚਾਹੁੰਦੀ ਹਾਂ, ਮੈਂ ਇਹ ਕਾਰਜ ਨੂੰ ਲੋਚਨੀ ਹਾਂ, ਸਤਿਗੁਰੂ ਮੇਰੇ ਤੋਂ ਇਹ ਕਾਰਜ ਕਰਵਾਇਓ, ਤੇ ਸਤਿਗੁਰ ਨੇ ਉਹ ਕਾਰਜ ਕਰਵਾਇਆ। ਪਿਆਰਿਓ, ਮੈਂ ਇਹ ਗੱਲ ਆਪਣੇ ਅੱਖੀਂ ਵੇਖੀ ਹੈ, ਜਿਹੜੀਆਂ ਭੈਣਾਂ ਨੇ ਸੇਵਾ ਕੀਤੀ, ਸਿਮਰਨ ਕੀਤਾ, ਬੜੀਆਂ ਔਕੜਾਂ ਵੀ ਆਈਆਂ ਤੇ ਸਾਧ ਸੰਗਤ ਬੜੇ ਲੋਕਾਂ ਨੇ ਉਹਨਾਂ ਨੂੰ ਠਿੱਠ ਵੀ ਕੀਤਾ, ਪਰ ਉਹਨਾਂ ਨੇ ਹਿੰਡ ਨਹੀਂ ਛੱਡੀ। ਉਹਨਾਂ ਨੇ ਹੱਠ ਕੀਤਾ ਕਿ ਅਸੀਂ ਸੇਵਾ ਸਿਮਰਨ ਕਰਨੀ ਆ, ਜਾਰੀ ਰੱਖਿਆ ਸਾਰਾ ਕੁਝ, ਮਨ ਨਹੀਂ ਖਿਝਿਆ। ਪਰ ਸਾਧ ਸੰਗਤ, ਸਤਿਗੁਰੂ ਨੇ ਐਸੀ ਕਿਰਪਾ ਕੀਤੀ, ਬੜੇ ਵੱਡੇ ਬੜੇ ਸੋਹਣੇ ਘਰਾਂ ਦੇ ਰਿਸ਼ਤੇ ਆਏ, ਉਹ ਵੀ ਗੁਰਮੁਖ ਪਰਿਵਾਰਾਂ ਦੇ। ਜਿਵੇਂ ਆਪਾਂ ਕਹਿੰਦੇ ਨਾ ਅਰਦਾਸ ਦੇ ਵਿੱਚ, ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਐਸੇ ਪਰਿਵਾਰਾਂ ਦੇ ਰਿਸ਼ਤੇ ਹੋਏ। ਸਾਧ ਸੰਗਤ, ਸੰਜੋਗ ਐਸੇ ਬਣ ਗਏ। ਪਹਿਲਾਂ ਕੋਈ ਕਦਰ ਨਹੀਂ ਸੀ, ਪਰ ਜਿਵੇਂ ਸੇਵਾ ਸਿਮਰਨ ਸਟਾਰਟ ਕੀਤਾ, ਹੌਲੀ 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 ਕਦਰ ਪੈਂਦੀ ਗਈ, ਖੇਡ ਬਣਦੀ ਗਈ ਬਣਦੀ ਗਈ ਤੇ ਸਾਧ ਸੰਗਤ ਐਸੀ ਕਿਰਪਾ ਹੋਈ, ਗੁਰੂ ਨੇ ਐਸੀ ਕਿਰਪਾ ਕਰ ਦਿੱਤੀ ਤੇ ਅੱਜ ਉਹ ਭੈਣਾਂ ਜਿਹੜੀਆਂ ਨੇ ਗੁਰੂ ਦਾ ਸ਼ੁਕਰੀਆ ਅਦਾ ਕਰਦੀਆਂ ਨਹੀਂ ਭੁੱਲਦੀਆਂ। ਸਮਝਦੇ ਵੀ ਸੇਵਾ ਸਿਮਰਨ ਦਾ ਜਿਹੜਾ ਫਲ ਹੈ ਉਹਨਾਂ ਨੂੰ ਮਿਲਿਆ ਹੈ, ਸਤਿਗੁਰੂ ਨੇ ਉਹਨਾਂ ਨੂੰ ਇਹ ਫਲ ਦਿੱਤਾ ਹੈ। ਪਿਆਰਿਓ, ਬੇਨਤੀ ਕਰਾਂ ਵੀ ਜਿਹੜੀਆਂ ਭੈਣਾਂ ਨੇ ਸੇਵਾ ਸਿਮਰਨ ਦੇ ਵਿੱਚ ਕਦੇ ਯਕੀਨ ਨਹੀਂ ਕੀਤਾ, ਕਦੇ ਕਰਕੇ ਵੇਖਿਓ। ਸਿਮਰਨ ਕਰੋ, ਪੰਦਰਾਂ ਕੁ ਮਿੰਟ ਬੈਠ ਕੇ ਕਦੇ ਗੁਰੂ ਲਈ ਕੱਢ ਕੇ ਵੇਖਿਓ। ਆਪਣੀ ਜ਼ਿੰਦਗੀ ਚੋਂ ਪੰਦਰਾਂ ਮਿੰਟ ਕੱਢ ਦਿਓ ਵੀ ਮੇਰੇ ਨਹੀਂ ਹੈਗੇ, ਇਹ ਪੰਦਰਾਂ ਮਿੰਟ ਗੁਰੂ ਦੇ ਨੇ, ਇਹ ਪੰਦਰਾਂ ਮਿੰਟ ਮੈਂ ਸਤਿਗੁਰ ਨੂੰ ਦੇਣੇ ਨੇ। ਤੇ ਉਹਦੇ ਵਿੱਚ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਿਓ। ਕਈ ਕਹਿੰਦੇ ਵੀ ਅੱਖਾਂ ਨਹੀਂ ਬੰਦ ਹੁੰਦੀਆਂ, ਅੱਖਾਂ ਖੋਲ੍ਹ ਕੇ ਰੱਖੋ ਭਾਵੇਂ, ਕੋਈ ਗੱਲ ਨਹੀਂ, ਘੜੀ ਵੱਲ ਵੇਖੀ ਜਾਓ, ਪਰ ਇਹ ਪੰਦਰਾਂ ਮਿੰਟ ਐ ਸਮਝ ਲਓ ਵੀ ਮੇਰੇ ਨਹੀਂ ਹੈਗੇ ਤਾਂ ਗੁਰੂ ਦੇ ਨੇ। ਫਿਰ ਵੇਖਿਓ ਉਹ ਪੰਦਰਾਂ ਮਿੰਟਾਂ ਦਾ ਜਿਹੜਾ ਫਲ ਹੈ ਨਾ ਗੁਰੂ ਨੇ ਦੇਣਾ, ਉਹ ਤੁਸੀਂ ਕਦੇ ਸੋਚਿਆ ਨਹੀਂ ਹੋਣਾ ਵੀ ਆਹ ਕਾਰਜ ਹੋ ਜਾਏਗਾ। ਸੇਵਾ ਕਰਨੀ ਹੈ, ਗੁਰੂ ਘਰ ਜਾਓ, ਇੱਕ ਦਸ ਮਿੰਟ ਦਸ ਮਿੰਟ ਕੱਢ ਲਓ ਵੀ ਮੈਂ ਗੁਰੂ ਲਈ ਦਸ ਮਿੰਟ ਕੱਢਣੇ, ਇਹ ਦਸ ਮਿੰਟ ਗੁਰੂ ਦੇ ਨੇ। ਇਹ ਸੇਵਾ ਜੋ ਕਰਨੀ ਹੈ ਨਾ, ਸਤਿਗੁਰੂ ਤੁਸੀਂ ਕਰਾਇਓ ਮੇਰੇ ਤੋਂ, ਮੈਂ ਨਹੀਂ ਕਰਨ ਜੋਗਾ, ਸਤਿਗੁਰੂ ਇਹ ਸੇਵਾ ਮੇਰੇ ਤੋਂ ਲਿਓ। ਭਾਂਡਿਆਂ ਦੀ ਸੇਵਾ ਕਰੋ, ਝਾੜੂ ਦੀ ਸੇਵਾ ਕਰੋ, ਜੋ ਮਰਜ਼ੀ ਜਿਹੜੀ ਵੀ ਤੁਹਾਨੂੰ ਦੇ, ਜਿੱਥੇ ਵੀ ਲੋੜ ਹੈ ਜੋੜੇ ਝਾੜਨ ਦੀ, ਜੋੜੇ ਸੰਭਾਲਣ ਦੀ ਸੇਵਾ ਕਰੋ, ਲੰਗਰ ਵਰਤਾਉਣ ਦੀ, ਬਰਤਨ ਮਾਂਜਣ ਦੀ ਸੇਵਾ ਕਰੋ। ਤੇ ਜਿੱਥੇ ਜ਼ਰੂਰਤ ਹੈ ਦਸ ਕੁ ਮਿੰਟ ਗੁਰੂ ਲਈ ਵੀ ਇਹ ਦਸ ਮਿੰਟ ਗੁਰੂ ਦੇ ਨੇ, ਤੇ ਕਰਿਓ ਸੇਵਾ। ਤੇ ਮੈਂ ਕਹਿੰਦਾ ਇਹ ਜ਼ਿੰਦਗੀ ਦਾ ਰੂਲ ਬਣਾ ਲਈਏ ਤੇ ਫਿਰ ਵੇਖੋ ਇੱਕ ਖੇਡ ਬਣਦੀ, ਕਿਸ ਤਰ੍ਹਾਂ ਬਣਦੀ ਹੈ ਖੇਡ। ਬੰਦ ਦਰਵਾਜ਼ੇ ਬਹੁਤ ਜਲਦੀ ਸਤਿਗੁਰੂ ਖੋਲ੍ਹਦੇ ਨੇ, ਬਸ ਇੱਕ ਹੱਠ ਕਰਨਾ ਪੈਂਦਾ ਵੀ ਸਤਿਗੁਰੂ ਜੋ ਮਰਜ਼ੀ ਹੋ ਜਾਏ ਪਰ ਮੈਂ ਇਹ ਚੀਜ਼ਾਂ ਨਹੀਂ ਤਿਆਗਣੀਆਂ, ਤੇ ਸਤਿਗੁਰੂ ਫੇਰ ਕਿਰਪਾ ਕਰਦੇ ਨੇ ਪਿਆਰਿਓ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਤਿਗੁਰ ਕਹਿੰਦੇ ਨੇ ਵੀ ਸੇਵਾ ਤੇ ਸਿਮਰਨ ਜਿਹੜਾ ਹੈ ਉਹ ਇੱਕ ਦਰਵਾਜ਼ਾ ਹੈ, ਤੇ ਸਾਧ ਸੰਗਤ ਇਹ ਉਦੋਂ ਖੁੱਲ੍ਹਦਾ ਜਦੋਂ ਆਪਣੇ ਮਾਣ ਨੂੰ ਆਪਾਂ ਹਰਾ ਕੇ ਆਪਾਂ ਗੁਰੂ ਵਾਲੇ ਮਾਰਗ ਤੇ ਤੁਰਦੇ ਹਾਂ, ਆਪਣੇ ਮੱਤ ਨੂੰ ਪਿੱਛੇ ਸੁੱਟ ਕੇ ਗੁਰੂ ਦੇ ਭਾਣੇ ਵਿੱਚ ਰਹਿ ਕੇ ਉਹਦੇ ਅੱਗੇ ਅਰਦਾਸ ਕਰਕੇ ਸਤਿਗੁਰੂ ਜੀ ਕਿਰਪਾ ਕਰਿਓ, ਆਪਣਾ ਹੰਕਾਰ ਪਿੱਛੇ ਰੱਖ ਕੇ ਗੁਰੂ ਅੱਗੇ ਨਿਮਾਣੇ ਬਣ ਕੇ ਝੋਲੀ ਫੈਲਾ ਕੇ ਤੇ ਸਤਿਗੁਰੂ ਕਿਰਪਾ ਕਰਿਓ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਸਤਿਗੁਰ ਕਹਿੰਦੇ ਨੇ ਉਹ ਅਰਦਾਸ ਕਦੇ ਬਿਰਥੀ ਨਹੀਂ ਹੁੰਦੀ ਜਿਹੜੀ ਅਰਦਾਸ ਕੀਤੀ ਜਾਏ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਅਰਦਾਸ ਕੀਤੀ ਜਾਵੇ, GuruGranthSahib ਸੱਚੇ ਪਾਤਸ਼ਾਹ ਉਹ ਅਰਦਾਸ ਨੂੰ ਹਮੇਸ਼ਾ ਪ੍ਰਵਾਨ ਕਰਦੇ ਨੇ। ਜਿਹੜੇ GuruGranthSahib ਸੱਚੇ ਪਾਤਸ਼ਾਹ ਜੀ ਦੇ ਸਨਮੁਖ ਹੋ ਜਾਂਦੇ ਨੇ, ਨੇੜੇ ਹੋ ਜਾਂਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ, ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।